ਸਤਿ ਸ਼੍ਰੀ ਅਕਾਲ ਦੋਸਤੋ, ਜਿਹੜੀ ਵੀਡੀਓ ਮੈਂ ਤੁਹਾਨੂੰ ਅੱਗੇ ਦਿਖਾਉਣ ਜਾ ਰਿਹਾ, ਜਦੋਂ ਮੈਂ ਇਹ ਵੀਡੀਓ ਦੇਖਿਆ ਨਾ ਤਾਂ ਮੇਰੇ ਦਿਲ ਦੇ ਵਿੱਚ ਆਪ ਮੁਹਾਰੇ ਇਹ ਗੱਲ ਆਈ ਕਿ ਹੇ ਵਾਹਿਗੁਰੂ ਸੱਚਾ ਪਾਤਸ਼ਾਹ, ਇਹ ਜੋ ਹੋ ਰਿਹਾ ਹੈ ਕੀ ਇਹ ਠੀਕ ਹੈ? ਜੇ ਹੋ ਰਿਹਾ ਹੈ ਤਾਂ ਕਿਉਂ ਹੋ ਰਿਹਾ ਹੈ? ਕਿਸ ਦੀ ਮਰਜ਼ੀ ਨਾਲ ਹੋ ਰਿਹਾ ਹੈ? ਇਹ ਬਾਪੂ ਬਲਕੌਰ ਸਿੰਘ ਦੇ ਕਹਿਣ ਉੱਤੇ ਸਾਰਾ ਕੁਝ ਹੋਇਆ ਜਾਂ ਫਿਰ ਜਿਹੜੀ ਟੀਮ ਨੇ ਇਹ ਪ੍ਰੋਗਰਾਮ ਆਰਗੇਨਾਈਜ਼ ਕੀਤਾ, ਪਲਾਨ ਕੀਤਾ, ਜਾਂ ਫਿਰ ਇਹ ਉਹਨਾਂ ਦੀ ਸੋਚ ਸੀ? ਪਰ ਜੋ ਇਹ ਕੁਝ ਹੋਇਆ ਇਹ ਬਿਲਕੁਲ ਵੀ ਨਹੀਂ ਹੋਣਾ ਚਾਹੀਦਾ ਸੀ। ਜੇ ਸਿੱਧੂ ਬਾਈ ਅੱਜ ਜਿਉਂਦਾ ਹੁੰਦਾ ਤਾਂ ਬਿਲਕੁਲ ਇਹ ਕੁਝ ਹੋਣ ਨਾ ਦਿੰਦਾ, ਨਾ ਹੀ ਇਹ ਕੁਝ ਕਰਨ ਦੀ ਲੋੜ ਪੈਣੀ ਸੀ। ਮੈਂ ਦਾਅਵੇ ਨਾਲ ਕਹਿਣਾ ਕਿ ਸਿੱਧੂ ਬਾਈ ਦੀ ਆਤਮਾ ਜੇ ਇਹ ਕੁਝ ਦੇਖਦੀ ਹੋਊ ਤਾਂ ਇੰਨਾ ਜ਼ਿਆਦਾ ਬਾਈ ਦੁਖੀ ਹੁੰਦਾ ਹੋਊ ਦੇਖ ਕੇ ਕਿ ਮੇਰੇ ਨਾਮ ਤੇ ਆਹ ਕੀ ਕੁਝ ਕਰ ਰਹੇ ਨੇ ਇਹ ਲੋਕ ਤੇ ਮੇਰਾ ਨਾਮ ਕਿੰਨੀ ਬੁਰੀ ਤਰ੍ਹਾਂ ਬਦਨਾਮ ਕਰ ਰਹੇ ਨੇ। ਕਿਉਂਕਿ ਜੋ ਵੀਡੀਓ ਤੁਸੀਂ ਦੇਖਣ ਜਾ ਰਹੇ ਹੋ ਉਸ ਦੇ ਥੱਲੇ ਜਿੰਨੇ ਵੀ ਕਮੈਂਟ ਆਏ ਨੇ, ਮੈਂ ਜਦੋਂ ਉਹ ਪੜ੍ਹੇ ਤਾਂ ਮੇਰਾ ਦਿਲ ਵੀ ਰੋਇਆ ਕਿ ਯਾਰ ਇੱਕ ਚੰਗੇ ਭਲੇ ਇਨਸਾਨ, ਇੱਕ ਇੰਨੇ ਵਧੀਆ ਕਲਾਕਾਰ ਬੰਦਾ ਜੋ ਕਿ ਅਣਆਈ ਮੌਤ ਚਲਿਆ ਗਿਆ ਇਸ ਦੁਨੀਆ ਤੋਂ, ਉਸ ਦਾ ਨਾਮ ਖਰਾਬ ਕਰਨ ਦੇ ਵਿੱਚ ਕਿਤੇ ਨਾ ਕਿਤੇ ਉਹਨਾਂ ਦੇ ਆਪਣਿਆਂ ਦਾ ਹੀ ਕਿੰਨਾ ਵੱਡਾ ਹੱਥ ਆ। ਤਾਂ ਇਹ ਚੀਜ਼ ਜਦੋਂ ਹੋ ਰਹੀ ਸੀ, ਇਹ ਤਾਂ ਹੈ ਨਹੀਂ ਕਿ ਉਹੋ ਜੀ ਮੌਕੇ ਤੇ ਹੀ ਹੋ ਗਈ। ਇਹੋ ਜਿਹਾ ਕੁਝ ਕਰਨ ਦੇ ਲਈ ਪਹਿਲਾਂ ਸਾਰਾ ਪਲਾਨ ਸਪੈਸ਼ਲ ਬਣਾਇਆ ਜਾਂਦਾ ਤੇ ਜੋ ਕੁਝ ਗੁਰੂ ਘਰ ਦੇ ਵਿੱਚ ਬੋਲਿਆ ਗਾਇਆ ਗਿਆ ਉਹ ਸਪੈਸ਼ਲ ਲਿਖਿਆ ਵੀ ਗਿਆ ਹੋਊ। ਇਹ ਸਾਰਾ ਕੁਝ ਪਲਾਨ ਦੇ ਤਹਿਤ ਹੋਇਆ, ਨਾ ਕਿ ਕਿਸੇ ਭੁਲੇਖੇ ਜਾਂ ਅਣਜਾਣਪਣੇ ਦੇ ਵਿੱਚ। ਦੋਸਤੋ, ਮੈਂ ਸਿੱਧੂ ਮੂਸੇਵਾਲੇ ਦਾ ਇੱਕ ਫੈਨ ਆ, ਮੈਨੂੰ ਉਸਦੇ ਗਾਣੇ ਬਹੁਤ ਹੀ ਚੰਗੇ ਲੱਗਦੇ ਨੇ। ਕਿਉਂ? ਕਿਉਂਕਿ ਸਿੱਧੂ ਬਾਈ ਦੇ ਗਾਣੇ ਸੁਣ ਕੇ ਇੱਕ ਅਜੀਬ ਜਿਹੀ ਐਨਰਜੀ ਆਉਂਦੀ ਹੈ ਇਨਸਾਨ 'ਚ ਤੇ ਉਹ ਗਾਣਿਆਂ ਦਾ ਔਰਾ ਜਿਹੜਾ ਉਸਦੀ, ਉਹਨਾਂ ਗਾਣਿਆਂ ਦੀ ਔਰਾ ਪਾਵਰ ਇੰਨੀ ਜ਼ਿਆਦਾ ਸਟਰੋਂਗ ਆ ਕਿ ਮਰੇ ਪਏ ਬੰਦੇ ਨੂੰ ਵੀ ਖੜਾ ਕਰਨ ਦਾ ਮਾਦਾ ਰੱਖਦੇ ਨੇ ਸਿੱਧੂ ਬਾਈ ਦੇ ਗਾਣੇ। ਪਰ ਮੈਂ ਉਸਦਾ ਇੰਨਾ ਵੀ ਅੰਨਾ ਭਗਤ ਨਹੀਂ ਕਿ ਜੇ ਉਸ ਨਾਲ ਜੁੜੇ ਹੋਏ ਲੋਕ ਕੁਝ ਗਲਤ ਕਰਨਗੇ ਤਾਂ ਮੈਂ ਚੁੱਪ ਕਰਕੇ ਸੁਣੀ ਜਾਵਾਂਗਾ ਜਾਂ ਫਿਰ ਆਵਾਜ਼ ਨਹੀਂ ਉਠਾਵਾਂਗਾ। ਮੈਨੂੰ ਨਹੀਂ ਪਤਾ ਇਸ ਗੱਲ ਤੇ ਪਹਿਲਾਂ ਕਿੰਨੇ ਕੁ ਬੰਦਿਆਂ ਨੇ YouTube ਤੇ ਜਾਂ ਸੋਸ਼ਲ ਮੀਡੀਆ ਤੇ ਆਵਾਜ਼ ਚੱਕੀ ਆ ਜਾਂ ਫਿਰ ਲੋਕਾਂ ਨਾਲ ਗੱਲ ਸਾਂਝੀ ਕਰਕੇ ਵਿਚਾਰ ਵੀ ਲਏ ਨੇ ਕਿ ਕੀ ਇਹ ਸਹੀ ਹੋਇਆ ਜਾਂ ਗਲਤ ਹੋਇਆ। ਪਰ ਮੈਨੂੰ ਦੇਖ ਕੇ ਇਹ ਜ਼ਰੂਰ ਫੀਲ ਹੋਇਆ ਕਿ ਸਾਡੇ ਲਈ ਸਭ ਤੋਂ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਸਾਡੇ ਗੁਰੂ ਸਾਹਿਬਾਨ ਨੇ, ਬਾਕੀ ਦੁਨੀਆ ਦੀ ਹਰ ਸ਼ੈ ਉਹਨਾਂ ਤੋਂ ਬਾਅਦ ਆਉਂਦੀ ਹੈ। ਇੱਥੇ ਮੇਰਾ ਮਕਸਦ ਬਾਪੂ ਬਲਕੌਰ ਸਿੰਘ ਜਾਂ ਮਾਤਾ ਚਰਨ ਕੌਰ ਜਾਂ ਸਿੱਧੂ ਪਰਿਵਾਰ ਨੂੰ ਕਿਸੇ ਵੀ ਤਰ੍ਹਾਂ ਡੀਫੇਮ ਕਰਨਾ ਜਾਂ ਉਹਨਾਂ ਨੂੰ ਬਦਨਾਮ ਕਰਨਾ ਨਹੀਂ ਹੈ, ਪਰ ਇਹ ਮੁੱਦਾ ਹੀ ਇਹੋ ਜਿਹਾ ਹੈ ਜੋ ਕਿ ਚਾਹ ਕੇ ਵੀ ਚੁੱਪ ਨਹੀਂ ਰਿਹਾ ਗਿਆ। ਸਾਡੇ ਪੰਜਾਬ ਦਾ ਇੱਕ ਹੋਰ ਬਹੁਤ ਵੱਡਾ ਸਿੰਗਰ ਹੈ ਜਿਸ ਨਾਲ ਸਮੇਂ-ਸਮੇਂ ਤੇ ਸਿੱਧੂ ਮੂਸੇਵਾਲੇ ਦੀ ਕੰਟਰੋਵਰਸੀ ਚੱਲਦੀ ਰਹਿੰਦੀ ਹੈ। ਹੁਣ ਵੀ ਉਸ ਦੇ ਬਹੁਤ ਸਾਰੇ ਫੈਨ ਮੇਰੀਆਂ ਪਿਛਲੀਆਂ ਸਿੱਧੂ ਵਾਲੀਆਂ ਵੀਡੀਓ ਤੇ ਕਮੈਂਟ ਕਰਦੇ ਰਹਿੰਦੇ ਹਨ ਕਿ ਤੂੰ ਤਾਂ ਸਿੱਧੂ ਦਾ ਚਮਚਾ, ਤੂੰ ਸਿੱਧੂ ਦਾ ਫੈਨ ਆ, ਤਾਂ ਕਰਕੇ ਤੂੰ ਸਾਡੇ ਉਸਤਾਦ ਨੂੰ ਭੰਡਦਾ ਰਹਿਣਾ। ਤੇ ਮੈਂ ਉਹਨਾਂ ਨੂੰ ਕਹਿੰਦਾ ਹੁੰਦਾ ਸੀ ਕਿ ਮੈਂ ਸਿੱਧੂ ਦਾ ਫੈਨ ਹੋ ਸਕਦਾ, ਪਰ ਜਿਸ ਦਿਨ ਮੈਨੂੰ ਉਹਨਾਂ ਦੀ ਵੀ ਕੋਈ ਗੱਲ ਇਹੋ ਜਿਹੀ ਲੱਗੀ ਕਿ ਜੋ ਕਿਸੇ ਵੀ ਤਰ੍ਹਾਂ ਠੀਕ ਨਹੀਂ, ਕਿ ਕੋਈ ਗਲਤੀ ਹੋਈ ਆ, ਚਾਹੇ ਉਹ ਜਾਣੇ ਹੋਵੇ ਚਾਹੇ ਅਣਜਾਣੇ ਹੋਵੇ, ਮੈਂ ਉੱਥੇ ਵੀ ਬੋਲਾਂਗਾ। ਮੇਰਾ ਕੋਈ ਪਰਸਨਲ ਇੱਥੇ ਦੁਸ਼ਮਣ ਨਹੀਂ ਜਿਹਦਾ ਮੈਂ ਫੈਨ ਆ, ਜੇ ਉਹਦੀ ਗਲਤੀ ਆ। ਇੱਥੇ ਸਿੱਧੂ ਬਾਈ ਤਾਂ ਵਿਚਾਰਾ ਹੁਣ ਕੋਈ ਗਲਤੀ ਕਰ ਹੀ ਨਹੀਂ ਸਕਦਾ, ਨਾ ਇਹ ਗੱਲ ਉਸਦੇ ਉੱਪਰ ਆਉਣੀ ਚਾਹੀਦੀ ਹੈ।
ਇਹ ਸਾਰਾ ਕੁਝ ਹੋਇਆ ਸਿੱਧੂ ਦੇ ਪਰਿਵਾਰਕ, ਜਿਵੇਂ ਕਿ ਬਾਪੂ ਬਲਕੌਰ ਸਿੰਘ ਵੱਲੋਂ, ਉਸ ਦੀ ਟੀਮ ਵੱਲੋਂ, ਤੇ ਜਿਹੜੇ ਉੱਥੇ ਬੰਦੇ ਗੁਰੂ ਘਰ ਦੇ ਵਿੱਚ ਮਹਾਰਾਜ ਦੀ ਸਵਾਰੀ ਬਿਲਕੁਲ ਸਾਈਡ ਤੇ ਬਰਾਬਰ ਪਈ ਹੈ ਤੇ ਉੱਥੇ ਗਾ ਰਹੇ ਹਨ। ਕੀ ਗਾ ਰਹੇ ਹਨ ਤੁਸੀਂ ਇਹ ਦੇਖੋ, ਫਿਰ ਤੁਹਾਨੂੰ ਇਹਦਾ ਵੀ ਇੰਪੈਕਟ ਦੱਸਦਾ ਵੀ ਕਿਵੇਂ ਗਲਤ ਜਾਂ ਕਿਵੇਂ ਠੀਕ ਹੈ ਇਹ। ਪਹਿਲਾਂ ਤੁਸੀਂ ਇਹ ਵੀਡੀਓ ਕਲਿੱਪ ਦੇਖੋ।
ਚਰਨ ਕੌਰ ਦੀ ਕੁੱਖ ਨੂੰ ਐਸਾ ਭਾਗ ਲਗਾ ਦਿੱਤਾ, ਚਰਨ ਕੌਰ ਦੀ ਕੁੱਖ ਨੂੰ ਐਸਾ ਭਾਗ ਲਗਾ ਦਿੱਤਾ, ਬਲਕੌਰ ਸਿੰਘ ਬਾਪੂ ਦਾ ਨਾਂ ਜੱਗ ਤੇ ਚਮਕਾ ਦਿੱਤਾ। ਮਾਰ ਮਾਰ ਅੱਖੀਆਂ ਲਾਇਕ ਪੁੱਤ ਨੂੰ ਭਾਲਦੀਆਂ, ਵਾਰ ਵਾਰ ਅੱਖੀਆਂ ਲਾਇਕ ਪੁੱਤ ਨੂੰ ਭਾਲਦੀਆਂ। ਘਰ ਘਰ ਗੱਲਾਂ ਹੁੰਦੀਆਂ sidhu moosewala ਦੀਆਂ, ਘਰ ਘਰ ਗੱਲਾਂ ਹੁੰਦੀਆਂ sidhu moosewala ਦੀਆਂ। ਉਨੱਤੀ ਮਈ ਸਿਖਰ ਦੁਪਹਿਰਾ ਕਹਿੰਦੇ ਨੇ ਪਿਆ, ਉਨੱਤੀ ਮਈ ਸਿਖਰ ਦੁਪਹਿਰਾ ਕਹਿੰਦੇ ਨੇ ਪਿਆ, ਘਰ ਘਰ ਗੱਲਾਂ ਹੁੰਦੀਆਂ sidhu moosewala ਦੀਆਂ।
ਦੇਖ ਲਿਆ ਜੀ ਵੀਡੀਓ ਕਲਿੱਪ। ਹੁਣ ਤੁਸੀਂ ਮੈਨੂੰ ਇਹ ਦੱਸੋ ਕਿ ਜੇ ਕੋਈ ਬਹੁਤ ਵੱਡਾ ਮਹਾਂਪੁਰਸ਼ ਵੀ ਸ਼ਹੀਦ ਹੋ ਜਾਵੇ ਜਾਂ ਫਿਰ ਉਹ ਆਪਣਾ ਸਰੀਰ ਉਮਰ ਦੇ ਹਿਸਾਬ ਨਾਲ ਛੱਡ ਜਾਵੇ, ਜੇ ਅਸੀਂ ਦੋ ਗੱਲਾਂ ਬੋਲਣੀਆਂ ਨੇ ਤਾਂ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਮਰਿਆਦਾ ਦੇ ਵਿੱਚ ਰਹਿ ਕੇ ਹੀ ਉੱਥੇ ਗੁਰੂ ਘਰ 'ਚ ਖੜ੍ਹ ਕੇ ਸ਼ਰਧਾਂਜਲੀ ਦੇ ਰੂਪ ਦੇ ਵਿੱਚ ਇਹੋ ਜਿਹੇ ਸ਼ਬਦਾਂ ਦੀ ਚੋਣ ਕਰਦੇ ਹਾਂ ਜਿੱਥੇ ਗੁਰੂ ਗ੍ਰੰਥ ਸਾਹਿਬ ਤੇ ਸਾਡੇ ਗੁਰੂ ਸਾਹਿਬਾਨਾਂ ਦੀ ਕਿਤੇ ਵੀ ਤੋਹੀਨ ਨਾ ਹੋਵੇ ਤੇ ਕਿਸੇ ਵੀ ਤਰ੍ਹਾਂ ਨਾਲ ਇਹ ਨਾ ਲੱਗੇ ਕਿ ਇਸ ਇਨਸਾਨ ਨੂੰ, ਚਾਹੇ ਉਹ ਕਿੱਡਾ ਵੀ ਵੱਡਾ ਮਹਾਂਪੁਰਸ਼ ਹੋਵੇ, ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੁਣ ਇੱਥੇ ਮੈਂ ਇਹ ਨਹੀਂ ਕਹਿੰਦਾ ਕਿ ਸਿੱਧੂ ਮੂਸੇਵਾਲੇ ਨੂੰ ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਮੈਂ ਇਹ ਕਹਿਣਾ ਕਿ ਇਹ ਕੁਝ ਗੁਰੂ ਘਰ ਦੇ ਵਿੱਚ ਬਿਲਕੁਲ ਵੀ ਸ਼ੋਭਾ ਨਹੀਂ ਦਿੰਦਾ। ਹਾਂ, ਇਹ ਕੰਮ ਤੁਸੀਂ ਸਿੱਧੂ ਦੀ ਸਮਾਧ, ਜਿਹਨੂੰ ਬਹੁਤੇ ਲੋਕ ਸਮਾਧ ਕਹਿੰਦੇ ਹਨ, ਜਦੋਂ ਕਿ ਉਹ ਸਿੱਧੂ ਦੀ ਇੱਕ ਮੈਮੋਰੀਅਲ ਜਗ੍ਹਾ ਯਾਦਗਾਰ ਬਣਾਈ ਹੋਈ ਆ, ਉਸ ਦਾ ਉੱਤੇ ਸੰਸਕਾਰ ਹੋਇਆ ਸੀ ਤੇ ਲਿਖ ਕੇ ਸਪੈਸ਼ਲ ਲਾਇਆ ਸੀ ਕਿ ਇੱਥੇ ਕੋਈ ਮੱਥਾ ਨਾ ਟੇਕੋ, ਕਿਉਂਕਿ ਸਿੱਧੂ ਖੁਦ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਸੀ ਤੇ ਉਹ ਕੋਈ ਸੰਤ ਮਹਾਂਪੁਰਸ਼ ਨਹੀਂ ਸੀ ਕਿ ਤੁਸੀਂ ਮੱਥਾ ਟੇਕੋਗੇ। ਤੇ ਉਸ ਨੂੰ ਸਮਾਧ ਸ਼ਬਦ ਦੇਣਾ ਵੀ ਮੇਰੇ ਖਿਆਲ ਦੇ ਵਿੱਚ ਬਹੁਤ ਗਲਤ ਆ। ਉਸ ਨੂੰ ਤੁਸੀਂ ਸਿੱਧੂ ਮੂਸੇਵਾਲੇ ਦੀ ਯਾਦਗਾਰ ਜਗ੍ਹਾ ਕਹਿ ਸਕਦੇ ਹੋ। ਇਹ ਮੇਰੇ ਪਰਸਨਲ ਵਿਚਾਰ ਨੇ ਕਿ ਮੈਨੂੰ ਤਾਂ ਇਹ ਜੋ ਕੁਝ ਵਾਰ ਗਾਈ ਕਵੀਸ਼ਰਾਂ ਨੇ, ਉਹਨਾਂ ਨੂੰ ਵੀ ਇੰਨੀ ਕੁ ਅਕਲ ਹੋਣੀ ਚਾਹੀਦੀ ਸੀ ਕਿ ਅਸੀਂ ਚਾਰ ਛਿੱਲੜਾਂ ਲਈ, ਪੈਸਿਆਂ ਲਈ ਹੀ ਗਾਇਆ ਉਹਨਾਂ ਨੇ ਉੱਥੇ, ਕਿ ਅਸੀਂ ਚਾਰ ਛਿੱਲੜਾਂ ਦੇ ਲਈ ਸ਼ਰੇਆਮ ਗੁਰੂ ਘਰ ਦੇ ਵਿੱਚ ਖੜ੍ਹ ਕੇ ਇੱਕ ਬੰਦੇ ਦੇ ਬਾਰੇ ਇੱਕ ਉਹ ਇਹੋ ਜਿਹੀ ਵਾਰ ਗਾ ਰਹੇ ਹਾਂ ਜਿਵੇਂ ਉਹ ਕੋਈ ਬਹੁਤ ਵੱਡਾ ਸ਼ਹੀਦ ਹੋਵੇ ਜਾਂ ਫਿਰ ਕੋਈ ਰੱਬ ਦਾ ਰੂਪ ਹੋਵੇ। ਯਾਰ ਜੋ ਵੀ ਆ, ਸਿੱਧੂ ਚੰਗੇ ਤੇ ਮੋਟੀਵੇਸ਼ਨ ਵਾਲੇ ਗਾਣੇ ਗਾਉਂਦਾ ਸੀ, ਉਹ ਪੱਗ ਦੀ ਗੱਲ ਕਰਦਾ ਸੀ, ਆਪਣੇ ਲਾਈਵ ਸ਼ੋਆਂ ਦੇ ਵਿੱਚ ਨਵੇਂ ਨੌਜਵਾਨਾਂ ਨੂੰ ਕੇਸ ਰੱਖ ਕੇ ਪੱਗ ਬੰਨ੍ਹਣ ਦੀ ਗੱਲ ਤੇ ਸੁਨੇਹਾ ਦਿੰਦਾ ਸੀ ਤੇ ਉਸਦੇ ਗਾਣੇ ਪੰਜਾਬ ਲਈ ਕਿਸਾਨੀ ਅੰਦੋਲਨ ਵੇਲੇ ਆਏ, ਐਸ ਵਾਈ ਐਲ ਆਇਆ, ਦੋ ਸੌ ਪਚਾਨਵੇਂ ਆਇਆ, ਬਹੁਤ ਵਧੀਆ ਗਾਣੇ ਗਾਉਂਦਾ ਸੀ, ਬਹੁਤ ਵਧੀਆ ਕਲਾਕਾਰ ਸੀ, ਪਰ ਐਂਡ ਤੇ ਹੈ ਤਾਂ ਉਹ ਇੱਕ ਸਿੰਗਰ ਹੀ ਸੀ ਨਾ, ਇਸ ਤੋਂ ਵੱਧ ਤਾਂ ਆਪਾਂ ਉਹਨੂੰ ਕੋਈ ਵੀ ਉਪਾਧੀ ਨਹੀਂ ਦੇ ਸਕਦੇ। ਤਾਂ ਫਿਰ ਇਹ ਬਾਪੂ ਬਲਕੌਰ ਸਿੰਘ ਨੇ ਕਿਉਂ ਨਹੀਂ ਰੋਕਿਆ ਉਹ ਲੋਕਾਂ ਨੂੰ ਜਿਨ੍ਹਾਂ ਨੇ ਸਾਰਾ ਕੁਝ ਪਲਾਨ ਬਣਾਇਆ? ਇਹ ਤਾਂ ਹੋ ਨਹੀਂ ਸਕਦਾ ਕਿ ਬਲਕੌਰ ਸਿੰਘ ਨੂੰ ਇਸ ਚੀਜ਼ ਦੀ ਜਾਣਕਾਰੀ ਹੀ ਨਾ ਹੋਵੇ ਕਿ ਗੁਰੂ ਘਰ ਦੇ ਵਿੱਚ ਕੀ ਗਾਇਆ ਜਾਣਾ, ਜਾਂ ਫਿਰ ਉਹਦੀ ਟੀਮ ਨੇ ਇਹ ਕੁਝ ਕੀਤਾ ਬਾਪੂ ਬਲਕੌਰ ਸਿੰਘ ਤੋਂ ਬਿਨਾਂ ਪੁੱਛੇ ਹੀ ਕਰਤਾ। ਜੇ ਬਿਨਾਂ ਪੁੱਛੇ ਕੀਤਾ ਤਾਂ ਫਿਰ ਟੀਮ ਦੀ ਗਲਤੀ ਆ, ਪਰ ਮੈਨੂੰ ਨਹੀਂ ਲੱਗਦਾ ਕਿ ਇਦਾਂ ਦਾ ਕੁਝ ਹੋਇਆ ਹੋਵੇਗਾ। ਅਸੀਂ sidhu moosewala ਨੂੰ ਦਿਲੋਂ ਪਿਆਰ ਕਰਦੇ ਹਾਂ ਤੇ ਕਰਦੇ ਰਹਾਂਗੇ, ਉਹਨਾਂ ਦੇ ਮਾਂ-ਬਾਪ ਦੀ ਵੀ ਇੱਜ਼ਤ ਕਰਦੇ ਹਾਂ ਤੇ ਕਰਦੇ ਰਹਾਂਗੇ, ਪਰ ਮੇਰੀ ਬਲਕੌਰ ਸਿੰਘ ਬਾਪੂ ਨੂੰ ਇਹੀ ਬੇਨਤੀ ਆ ਤੇ ਉਹਨਾਂ ਦੀ ਟੀਮ ਨੂੰ ਵੀ ਇਹੀ ਬੇਨਤੀ ਆ ਕਿ ਇਹੋ ਜਿਹਾ ਕੁਝ ਨਾ ਕਰਿਆ ਕਰੋ ਜਿੱਥੇ ਸਿੱਧੂ ਬਾਈ ਦੀ ਸ਼ਾਖ ਨੂੰ ਝਟਕਾ ਲੱਗਦਾ ਹੋਵੇ ਤੇ ਉਸ ਦੀ ਇੱਜ਼ਤ ਦਾ ਗ੍ਰਾਫ ਥੱਲੇ ਨੂੰ ਜਾਂਦਾ ਹੋਵੇ। ਕਿਉਂਕਿ ਤੁਸੀਂ ਇਸ ਕਲਿੱਪ ਨੂੰ ਇੰਸਟਾਗ੍ਰਾਮ ਤੋਂ ਕੱਢ ਕੇ ਇਹਦੇ ਥੱਲੇ ਕਮੈਂਟ ਪੜ੍ਹ ਲਿਓ, ਕਿੱਡੀ ਵੱਡੀ ਢਾਹ ਲੱਗੀ ਹੈ ਸਿੱਧੂ ਬਾਈ ਦੇ ਨਾਮ ਨੂੰ ਤੇ ਉਸ ਦੀ ਇੱਜ਼ਤ ਨੂੰ, ਜਦੋਂ ਕਿ ਸਿੱਧੂ ਬਾਈ ਦੀ ਮਰਜ਼ੀ ਨਾਲ ਇਹ ਕੁਝ ਹੋਇਆ ਵੀ ਨਹੀਂ, ਫੇਰ ਵੀ ਲੋਕ ਸਿੱਧੂ ਬਾਈ ਨੂੰ ਹੀ ਮਾੜਾ ਚੰਗਾ ਬੋਲਦੇ ਨੇ ਤੇ ਇੱਥੋਂ ਤੱਕ ਕਿ ਕਈ ਗੰਦੀਆਂ ਗਾਲਾਂ ਵੀ ਕੱਢਦੇ ਨੇ। ਕੋਈ ਕੁਝ ਵੀ ਕਹੀ ਜਾਵੇ, ਇਹ ਬਹੁਤ ਵੱਡੀ ਗਲਤੀ ਸੀ ਜੋ ਸਿੱਧੂ ਦੇ ਪਰਿਵਾਰ ਨੇ ਜਾਂ ਉਸਦੀ ਟੀਮ ਨੇ ਜਾਂ ਮੈਨੇਜਮੈਂਟ ਨੇ ਕੀਤੀ। ਦੂਸਰੀ ਗਲਤੀ ਗੁਰੂ ਘਰ ਦੀ ਕਮੇਟੀ ਜੋ ਵੀ ਉਹ ਹੈਗਾ ਸੀ। ਤੀਸਰੀ ਗਲਤੀ ਉਹ ਕਵੀਸ਼ਰਾਂ ਦੀ ਜਿਨ੍ਹਾਂ ਨੇ ਉਹ ਵਾਰ ਲਿਖੀ। ਲਿਖਣੀ ਗਲਤੀ ਨਹੀਂ, ਉਹ ਕਿਹੜੀ ਜਗ੍ਹਾ ਤੇ ਗਾਈ ਇਹ ਗਲਤੀ ਆ। ਉਸਦੀ ਯਾਦਗਾਰ ਜਗ੍ਹਾ ਤੇ ਗਾਉਂਦੇ ਜਾਂ ਗੁਰੂ ਘਰ ਤੋਂ ਬਾਹਰ ਕਿਸੇ ਵੀ ਜਗ੍ਹਾ ਤੇ ਪ੍ਰੋਗਰਾਮ ਦੇ ਵਿੱਚ ਕਿਤੇ ਹੋਰ ਇਹ ਵਾਰ ਗਾਈ ਜਾ ਸਕਦੀ ਸੀ। ਮੈਨੂੰ ਇਹ ਵੀਡੀਓ ਕਲਿੱਪ ਉਹ ਬੰਦੇ ਨੇ ਭੇਜਿਆ ਸੀ ਜਿਹੜਾ ਕਿ ਸਿੱਧੂ ਬਾਈ ਦਾ ਇੰਨਾ ਕੁ ਜ਼ਿਆਦਾ ਕੱਟੜ ਫੈਨ ਆ ਕਿ ਜੇ ਸਿੱਧੂ ਨੂੰ ਕੋਈ ਵੈਸੇ ਓਏ ਵੀ ਕਹਿ ਦੇਵੇ ਨਾ ਤਾਂ ਉਹ ਬੰਦਾ ਗਲ ਪੈਣ ਨੂੰ ਆਉਂਦਾ ਕਿ ਤੂੰ ਓਏ ਵੀ ਕਿਉਂ ਕਿਹਾ। ਪਰ ਉਸ ਨੇ ਮੈਨੂੰ ਇਹ ਵੀਡੀਓ ਭੇਜੀ ਤੇ ਕਿਹਾ ਕਿ ਵੀਰ, ਮੇਰਾ YouTube channel ਥੋੜ੍ਹਾ ਜਿਹਾ ਹੋਰ ਤਰ੍ਹਾਂ ਦਾ, ਮੇਰੀ ਕੈਟਾਗਰੀ ਹੋਰ ਆ, ਮੈਂ ਇਹੋ ਜਿਹੇ ਵੀਡੀਓ ਨਹੀਂ ਬਣਾਉਂਦਾ, ਤਾਂ ਆਪਣਾ ਫਰਜ਼ ਬਣਦਾ ਹੈ ਕਿ ਇਹ ਗਲਤੀ ਆਪਾਂ ਉਹਨਾਂ ਨੂੰ ਦੱਸੀਏ ਕਿ ਤੁਹਾਡੇ ਤੋਂ ਭਾਈ ਗਲਤੀ ਹੋਈ ਆ। ਤੇ ਜੇ ਐਡਾ ਵੱਡਾ ਕੱਟੜ ਫੈਨ ਵੀ ਮੈਨੂੰ ਵੀਡੀਓ ਭੇਜ ਕੇ ਕਹਿੰਦਾ ਕਿ ਇਹ ਚੀਜ਼ ਸਾਂਝੀ ਕਰਨਾ ਸਾਡਾ ਫਰਜ਼ ਆ, ਅੱਗੇ ਵਾਸਤੇ ਕੋਈ ਹੋਰ ਇੱਦਾਂ ਦੀ ਗਲਤੀ ਨਾ ਕਰੇ, ਤਾਂ ਫਿਰ ਤੁਸੀਂ ਸੋਚ ਲਓ ਕਿ ਲੋਕਾਂ ਨੂੰ ਜਿਹੜੇ ਉਹਦੇ ਖਿਲਾਫ ਨੇ ਉਹ ਕੀ ਕੁਝ ਬੋਲਦੇ ਹੋਣਗੇ ਤੇ ਕਿੰਨੀ ਕੁ ਇੱਜ਼ਤ ਦੇ ਵਿੱਚ ਵਾਧਾ ਹੋਇਆ ਉਹ ਸਿੱਧੂ ਦੇ ਤੇ ਸਿੱਧੂ ਦੇ ਪਰਿਵਾਰ ਦੇ। ਇਹ ਵੀਡੀਓ ਕਿਹੜੇ ਸਾਲ ਦਾ, ਦੋ ਹਜ਼ਾਰ ਚੌਵੀ ਦਾ, ਪੱਚੀ ਦਾ, ਤੇਈ ਦਾ, ਇਹ ਤਾਂ ਨਹੀਂ ਮੈਨੂੰ ਪਤਾ, ਪਰ ਉਹ ਗੱਲ ਮੈਟਰ ਨਹੀਂ ਕਰਦੀ, ਜਦੋਂ ਦਾ ਮਰਜ਼ੀ ਵੀਡੀਓ ਹੋਵੇ, ਪਰ ਜੋ ਉੱਥੇ ਕੀਤਾ ਗਿਆ ਉਹ ਬਹੁਤ ਗਲਤ ਕੀਤਾ ਗਿਆ। ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਅਸੀਂ ਕਿਸੇ ਵੀ ਇੱਕ ਕਲਾਕਾਰ ਬਾਰੇ ਇੱਦਾਂ ਵਾਰਾਂ ਨਹੀਂ ਗਾ ਸਕਦੇ ਜਿਵੇਂ ਉਹ ਕੋਈ ਬਹੁਤ ਵੱਡਾ ਸ਼ਹੀਦ ਜਾਂ ਕੋਈ ਬਹੁਤ ਵੱਡਾ ਸੰਤ ਹੋਵੇ। ਇਹੋ ਜਿਹੇ ਮੁੱਦਿਆਂ ਤੇ ਆਪਣੇ ਵਿਚਾਰ ਖੁੱਲ੍ਹ ਕੇ ਦਿਆ ਕਰੋ। ਤੁਹਾਨੂੰ ਕੀ ਲੱਗਦਾ ਹੈ ਇਸ ਮੁੱਦੇ ਬਾਰੇ ਮੈਨੂੰ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਵੀ ਕਰ ਦਿਓ ਕਿ ਅੱਗੇ ਹੋਰਾਂ ਕੋਲੇ ਵੀ ਇਹ ਵੀਡੀਓ ਜਾਵੇ। ਮਿਲਦਾ ਹਾਂ ਕਿਸੇ ਹੋਰ ਜਾਣਕਾਰੀ ਭਰਪੂਰ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।